ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤਾਂ ਸਾਰੇ ਪੰਜਾਬ, ਹਰਿਆਣਾ, ਇੱਥੋਂ ਤੱਕ ਕਿ ਜੇ ਕੋਈ ਵੀ ਇਹ ਵੀਡੀਓ ਦੇਖ ਰਿਹਾ, ਉਸ ਤੋਂ ਬਾਵਜੂਦ ਵੀ ਇੱਕ ਤਰੀਕ ਨੂੰ ਇੱਥੇ ਨਹੀਂ ਆਂਦਾ, ਤਾਂ ਮੈਂ ਕਹਿੰਦਾ ਵੀ ਉਹ ਨਿਰਜੀਵ ਹੈ, ਉਸ ਦੇ ਅੰਦਰ ਸਾਹ ਨਹੀਂ ਚੱਲਦੇ, ਕਿਉਂਕਿ ਇੱਕ ਬੰਦਾ ਸਾਢੇ ਗਿਆਰਾਂ ਮਹੀਨੇ ਤੋਂ ਦੇਖੋ ਕਿੱਥੇ ਬੈਠਾ ਜੀ। ਉਹ ਕਿਸ ਲਈ ਲੜ ਰਿਹਾ? ਉਹਦੇ ਘਰ ਦੀ ਲੜਾਈ ਨਹੀਂ ਹੈ, ਉਹਦੀ ਜ਼ਮੀਨ ਦੀ ਲੜਾਈ ਨਹੀਂ ਹੈ, ਉਹਦੇ ਬੱਚੇ ਦੀ ਲੜਾਈ ਨਹੀਂ ਹੈ, ਉਹਦੀ ਆਪਣੀ ਨਿੱਜੀ ਲੜਾਈ ਕੋਈ ਨਹੀਂ ਹੈ। ਉਹ ਸਰਬ ਧਰਮ ਲਈ ਲੜ ਰਿਹਾ ਹੈ ਵੀ ਸਾਡੇ ਕਿਸੇ ਵੀ ਧਾਰਮਿਕ ਗ੍ਰੰਥ ਦੀ, ਚਾਹੇ ਉਹ ਗੀਤਾ ਹੋਵੇ, ਚਾਹੇ ਕੁਰਾਨ ਹੋਵੇ, ਚਾਹੇ ਬਾਈਬਲ ਹੋਵੇ, ਚਾਹੇ ਸਾਡੇ ਗੁਰੂ ਮਹਾਰਾਜ ਦਾ ਗੁਰੂ ਗ੍ਰੰਥ ਸਾਹਿਬ ਹੋਵੇ, ਕਿਸੇ ਦੀ ਵੀ ਬੇਅਦਬੀ ਹੁੰਦੀ ਹੈ ਤਾਂ ਉਹਦੇ ਖਿਲਾਫ ਸਖਤ ਤੋਂ ਸਖਤ ਸਜ਼ਾ ਬਣਾਈ ਜਾਵੇ, ਕਾਨੂੰਨ ਬਣਾਇਆ ਜਾਵੇ। ਤਾਂ ਇਹ ਸਾਡੀ ਸਾਰਿਆਂ ਦੀ ਲੜਾਈ ਹੈ, ਉਹ ਇਕੱਲੇ ਵੀਰ ਦੀ ਲੜਾਈ ਨਹੀਂ। ਅਸੀਂ ਉਸ ਨੂੰ ਭਰੋਸਾ ਦਿਵਾਉਂਦੇ ਹਾਂ ਵੀ ਇੱਕ ਤਰੀਕ ਨੂੰ ਇੱਥੇ ਐਡਾ ਕੁ ਹਜੂਮ ਇਕੱਠਾ ਹੋਏਗਾ, ਸਰਕਾਰ ਨੂੰ ਝੁਕਣਾ ਪਏਗਾ ਔਰ ਅਸੀਂ ਬੜੀ ਸ਼ਾਨ ਨਾਲ ਉਸ ਵੀਰ ਦੇ ਗਲ 'ਚ ਹਾਰ ਪਾ ਕੇ ਉਹਨੂੰ ਥੱਲੇ ਲੈ ਕੇ ਆਵਾਂਗੇ। ਜੈ
ਜੈ ਗੋ ਮਾਤਾ ਕੀ। ਅੱਜ ਅਸੀਂ ਸਮਾਣਾ ਵਿੱਚ ਪੁੱਜੇ ਹਾਂ। ਰਾਣਾ ਜੀ ਨੇ ਪੰਜਾਬ ਵਾਸੀਆਂ ਨੂੰ ਇੱਕ ਆਵਾਜ਼ ਦਿੱਤੀ ਹੈ। ਸਾਡਾ ਵੀਰ ਜੋ ਸੂਲੀ ਤੇ ਟੰਗਿਆ ਹੋਇਆ ਹੈ, ਚਾਰ ਸੌ ਫੁੱਟ ਉੱਚੀ, ਕਿਹਦੇ ਵਾਸਤੇ? ਸਾਡੇ ਸਾਰੇ ਧਰਮਾਂ ਦੇ ਗ੍ਰੰਥ ਸਾਹਿਬ ਵਾਸਤੇ ਉਹ ਉੱਪਰ ਬੈਠਿਆ। ਕਿਸ ਲਈ? ਇਹਨਾਂ ਦੀ ਬੇਅਦਬੀ ਰੋਕਣ ਵਾਸਤੇ, ਕੋਈ ਸਖਤ ਕਾਨੂੰਨ ਦੀ ਮੰਗ ਕਰਨ ਵਾਸਤੇ ਬੈਠਿਆ। ਮੈਂ ਕਹਾਂਗਾ ਸਰਕਾਰ ਨੂੰ ਵੀ ਲਾਹਨਤ ਹੈ। ਸਰਕਾਰ ਦੇ ਅੰਦਰ ਵੀ ਸਾਰੇ ਧਰਮਾਂ ਦੇ ਲੋਕ, ਸਾਰੇ ਮੰਤਰੀ ਸੰਤਰੀ ਬੈਠੇ ਹੈ, ਚਾਹੇ ਉਹ ਸਿੱਖ ਧਰਮ ਤੋਂ ਹੈ, ਚਾਹੇ ਸਨਾਤਨ ਤੋਂ ਹੈ, ਚਾਹੇ ਉਹ ਮੁਸਲਿਮ ਧਰਮ ਤੋਂ ਹੈ, ਸਾਰੇ ਧਰਮਾਂ ਦੇ ਮੰਤਰੀ ਸੰਤਰੀ ਬੈਠੇ ਹੈ। ਉਹਨਾਂ ਨੂੰ ਇੱਕ ਵਾਰ ਜ਼ਰੂਰ ਸੋਚਣਾ ਚਾਹੀਦਾ ਹੈ, ਸਾਰਿਆਂ ਧਰਮਾਂ ਦੀ ਲੜਾਈ ਲੜਨ ਵਾਸਤੇ ਜਿਹੜਾ ਸ਼ਖਸ ਬੈਠਿਆ, ਜਲਦ ਤੋਂ ਜਲਦ ਇਸ ਮੰਗ ਨੂੰ ਪੂਰੀ ਕਰਕੇ ਸਖਤ ਕਾਨੂੰਨ ਬਣਾਇਆ ਜਾਵੇ, ਨਹੀਂ ਤਾਂ ਫਿਰ ਜਿਸ ਤਰ੍ਹਾਂ ਨੇਪਾਲ 'ਚ ਹੋਇਆ, ਜਦੋਂ ਜਨਤਾ ਭੜਕਦੀ ਹੈ ਤਾਂ ਫਿਰ ਤਾਜੋ ਤਖਤ ਜਿਹੜੇ ਹੈ ਮਿੰਟ ਨਹੀਂ ਲੱਗਦਾ ਮਲੀਆ ਮੇਟ ਹੋ ਜਾਂਦਾ। ਇਹ ਜਿਹੜਾ ਗੁੱਸੇ ਦਾ ਬੰਦ ਹੈ, ਗੁਰੂ ਸਾਹਿਬ ਨੇ ਕਿਹਾ ਸੀ, ਜਦੋਂ ਯੂੰ ਕਰ ਅੱਜ ਹਮਾ ਹੀਲ ਤੇ ਦਰਗੁਜ਼ਸ਼ਤ ਹਲਾਲ ਅਸਤ ਬੁਰਦਨ ਵਾ ਸ਼ਮਸ਼ੀਰੇ ਦਸਤ।
ਦਰਗੁਜ਼ਸ਼ਤ ਬੁਰਦਮ ਬਾ ਸ਼ਮਸ਼ੀਰ ਦਸਤ।
ਜਦੋਂ ਜ਼ੁਲਮ ਹੱਦ ਨਾਲੋਂ ਵੱਧ ਜਾਂਦਾ, ਪਾਣੀ ਸਿਰ ਤੋਂ ਲੰਘ ਜਾਂਦਾ, ਤਾਂ ਸਾਰੇ ਧਰਮ ਦੇ ਇਨਸਾਨਾਂ ਨੂੰ ਫਰਜ਼ ਬਣ ਜਾਂਦਾ ਫਿਰ ਸ਼ਸਤਰ ਚੁੱਕਣਾ ਪੈਂਦਾ ਜ਼ੁਲਮ ਨੂੰ ਖਤਮ ਕਰਨ ਵਾਸਤੇ। ਮੈਂ ਇਹ ਕਹਾਂਗਾ ਇਹ ਨੌਬਤ ਨਾ ਆਏ, ਤੁਹਾਡੇ ਹੱਥ 'ਚ ਹੈ ਪੰਜਾਬ ਨੂੰ ਬਚਾਉਣਾ, ਤੇ ਤੁਸੀਂ ਇਸ ਵੱਲ ਗੌਰ ਕਰਕੇ ਜਲਦ ਤੋਂ ਜਲਦ ਇਸ ਵੀਰ ਦੀ ਮੰਗ ਨਹੀਂ ਹੈ ਇਕੱਲੇ ਦੀ, ਇਹ ਸਾਡੀ ਹੁਣ ਸਾਰਿਆਂ ਦੀ ਮੰਗ ਹੈ, ਕਿਉਂਕਿ ਸਾਰੇ ਧਰਮਾਂ ਦੇ ਗ੍ਰੰਥਾਂ ਵਾਸਤੇ ਮੰਗ ਰੱਖੀ ਹੈ।
ਬਿਲਕੁਲ।
ਸਰਕਾਰ ਜਲਦ ਇੱਕ ਤਰੀਕ ਨੂੰ ਇਹ ਮੰਗ ਮੰਨ ਕੇ ਕਾਨੂੰਨ ਬਣਾ ਦੇਵੇ, ਨਹੀਂ ਫਿਰ ਜਿਹੜੀ ਅਗਲੀ ਤਰੀਕ ਹੈ ਉਹਦਾ ਜ਼ਿੰਮੇਵਾਰ ਫਿਰ ਸਰਕਾਰ ਹੀ ਹੋਊਗੀ। ਜੈ ਸ਼੍ਰੀ ਰਾਮ, ਜੈ ਗਊ ਮਾਤਾ ਕੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੈ ਕਾ ਖਾਲਸਾ।
खालसा, वाहिगुरु जी की फतेह। मैं सारी साध संगत से, जितने भी मेरे समाना वासी है, सबसे हाथ जोड़ के अपील करूंगा, जितने पटियाला वासी आसपास के पचास सौ किलोमीटर के जितने भी मेरे भाई इस वीडियो को देख रहे हैं, हम पहुंचे हैं समाना बीएसएनएल टावर पे। तो आपसे हाथ जोड़ के अपील है, एक तारीख का जो महाकुंभ होने जा रहा है सभी धर्मों की लड़ाई के लिए, जो हमारे भाई गुरजीत सिंह खालसा जी जो चार सौ फुट ऊंचाई के ऊपर बैठे हैं, सरकारों को जिनका सब कुछ पता होता है भी कोई एक मामूली सी सिर्फ एक जो गुरु ग्रंथ साहब की बेअदबी होती है उसके लिए जो कानून की डिमांड की हुई है हमारे भाई ने, जो गीता की बेअदबी होती है उसके लिए जो डिमांड की हुई है, अभी सख्त सज़ा मिले मुजरिम को, तो इसमें सरकारें आंखें बंद करके बैठी है, उनकी आंखें खोलने के लिए सभी भाइयों से हाथ जोड़ के अपील करूंगा कि आपको ज़्यादा से ज़्यादा संख्या में एक तारीख को दिन बुधवार बारह बजे समाना बीएसएनएल टावर के यहाँ पहुँचना है। मैं सभी भाइयों से हाथ जोड़ के यही अरदास करूंगा कि ज़्यादा से ज़्यादा संख्या में यहाँ पहुँचे।
ਬਿਲਕੁਲ, ਸਾਰੇ ਪਹੁੰਚੋ ਜੀ। ਅਸੀਂ ਸਾਡੇ ਬੜੇ ਸਤਿਕਾਰਯੋਗ ਰਾਮ ਸਿੰਘ ਰਾਣਾ ਜੀ ਗੋਲਡਨ ਹੱਟ ਵਾਲੇ, ਨਾਲ ਸਾਡੇ ਸਵਾਮੀ ਜੀ ਆਏ ਨੇ ਕਾਲੀ ਮਾਤਾ ਮੰਦਿਰ ਪਟਿਆਲਾ ਤੋਂ, ਨਾਲ ਗਊ ਰਕਸ਼ਾ ਦਲ ਦੇ ਰਾਸ਼ਟਰੀ ਅਧਿਅਕਸ਼ ਪਹੁੰਚੇ ਨੇ। ਸਾਰਿਆਂ ਦਾ ਅਸੀਂ ਸਵਾਗਤ ਕਰਦੇ ਹਾਂ ਸਰਬ ਧਰਮ ਬੇਅਦਬੀ ਰੋਕੂ ਕਾਨੂੰਨ ਮੋਰਚੇ ਵੱਲੋਂ। ਤੇ ਸਭ ਤੋਂ ਵੱਡੀ ਗੱਲ ਇਹ ਹੈ ਕਿ ਰਾਣਾ ਜੀ ਨੇ, ਅਸੀਂ ਤਾਂ ਬਾਰਾਂ ਤਰੀਕ ਦਾ ਇਕੱਠ ਰੱਖਿਆ, ਉਹ ਇਕੱਠ ਰਹਿਣਾ ਹੈ ਕਿਉਂਕਿ ਉਹ ਬਰਸੀ ਹੈ। ਉਹ ਦਸ ਸਾਲ ਪਹਿਲਾਂ ਜਿਹੜਾ ਪਾਪ ਹੋਇਆ ਸੀ ਉਸ ਦਾ ਅਸੀਂ ਉਹ ਦੁੱਖ ਮਨਾਉਣਾ ਹੈ। ਸਾਡੇ ਵੀਰ ਦੇ ਉੱਤੇ ਚੜ੍ਹ ਕੇ ਬੈਠਣ ਦਾ ਉਹ ਵੀ ਦਿਨ ਮਨਾਵਾਂਗੇ, ਪਰ ਇੱਕ ਤਰੀਕ ਨੂੰ ਇੱਕ ਹੋ ਕੇ ਆਪਾਂ ਜੇ ਅਸੀਂ ਸਾਰੇ ਇਕੱਠੇ ਹੋ ਜਾਈਏ, ਮੈਨੂੰ ਲੱਗਦਾ ਕਿ ਬਾਰਾਂ ਨੂੰ ਅਸੀਂ ਵੀਰ ਨੂੰ ਥੱਲੇ ਉਤਾਰਨ ਵਾਲੇ ਬਣ ਸਕਦੇ ਹਾਂ।
ਤਾਰ ਲਵਾਂ।
ਸੋ ਸਾਰੇ ਤਗੜੇ ਹੋਵੋ। ਵੇਖੋ ਸਨਾਤਨ ਪਹੁੰਚ ਗਿਆ ਤੇ ਹੁਣ ਸਿੰਘੋ ਪੰਜਾਬੀਓ, ਤੁਸੀਂ ਬੜੀਆਂ ਟਰਾਲੀਆਂ ਟਰੈਕਟਰਾਂ ਦੀ ਸੇਵਾ ਕਰਦੇ ਪਏ ਹੋ, ਤੁਹਾਨੂੰ ਉਹਦੇ ਦੇ ਅੱਗੇ ਵੀ ਸਿਰ ਝੁਕਦਾ। ਰਾਣਾ ਜੀ ਨੇ ਗਿਆਰਾਂ ਸੌ ਟਰੈਕਟਰਾਂ ਦੀ ਸੇਵਾ ਲਈ ਹੈ, ਇਹਨਾਂ ਦੇ ਅੱਗੇ ਵੀ ਸਿਰ ਝੁਕਦਾ। ਪਰ ਹੁਣ ਇੱਕ ਦਿਨ ਮੈਂ ਤਾਂ ਕਹਿੰਦਾ ਟਰਾਲੀਆਂ ਇੱਧਰ ਨੂੰ ਲੈ ਆਓ, ਇੱਕ ਦਿਨ ਗੁਰੂ ਦੇ ਵਾਸਤੇ ਕੱਢ ਲਓ, ਇੱਕ ਦਿਨ ਗੁਰੂ ਦੇ ਵਾਸਤੇ ਕੱਢ ਲਓ।
बस बस उससे पर ना कुछ है ना कुछ हो सकता।
ਬਿਲਕੁਲ ਜੀ, ਉਸ ਤੋਂ ਅੱਗੇ ਨਾ ਕੁਛ ਹੈ। ਕੱਲ ਰਾਣਾ ਜੀ ਜਿਹੜੀ ਤੁਸੀਂ ਇੱਕ ਸਟੇਟਮੈਂਟ ਦਿੱਤੀ ਸੀ ਉਹ ਇੱਕ ਵਾਰੀ ਦੁਬਾਰਾ ਦੁਹਰਾ ਦਿਓ। ਕੱਲ ਜਿਹੜੀ ਤੁਸੀਂ ਗੱਲ ਕਹੀ ਸੀ ਵੀ ਜੇ ਅਸੀਂ ਪੰਜਾਬ ਦੇ ਵਿੱਚ,
भाई जी, ये कोई बताने वाली बात नहीं है, ना कोई ये बात ज़्यादा लंबी चौड़ी है। अगर हम गुरु ग्रंथ साहिब जी को इज्जत नहीं दिलवा सकते तो लानत है हमें, पंजाब में रहने में भी लानत है। ये गुरु पीरों की धरती है, ये मतलब हमें बोलते हुए शर्म आ रही है कि हमें इस किस चीज़ के लिए लड़ाई लड़ रहा है हमारा भाई, वो हमारी लड़ाई लड़ रहा है, वो सभी धर्मों की लड़ाई लड़ रहा है।
ਕਿਸ ਚੀਜ਼ ਕੇ? ਬਿਲਕੁਲ।
आज जरूरत है सभी को एक होकर हाँ का नारा मारिए और सरकारों को दिखाइए कि जब सब धर्म एक होते हैं तो तक मतलब कुछ भी हो सकता है। तो मैं सभी से अपील करूंगा, सभी मेरे जितने भी मेरे भाई इस वीडियो को देख रहे हैं, ज़्यादा से ज़्यादा संख्या में एक तारीख को यहाँ पहुँचिए।
ਜੀ।